ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਅਮਨਦੀਪ ਸਿੰਘ ਆਹਲੂਵਾਲੀਆ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਗੱਲ Germany ਦੀ ਕਰਾਂਗੇ। ਸੋ Germany ਦੇ ਰਿਫਿਊਜ਼ਲ ਸਡਨਲੀ ਦੇਖਣ ਨੂੰ ਮਿਲ ਰਹੇ ਨੇ, ਹਾਲਾਂਕਿ ਲੈਂਡਮਾਰਕ ਦੇ ਰਿਫਿਊਜ਼ਲ ਨਾਮ ਮਾਤਰ ਨੇ, ਪਰ ਜੇ ਅਸੀਂ ਗੱਲ ਕਰੀਏ ਤੇ ਬਹੁਤ ਸਾਰੇ ਸਟੂਡੈਂਟਸ ਅੱਜਕੱਲ ਲਾਈਵ ਸ਼ੋਅ ਦੇ ਵਿੱਚ ਵੀ Germany ਤੋਂ ਰਿਫਿਊਜ਼ਲ ਆਉਣ ਦੀ ਗੱਲ ਕਰਦੇ। Germany ਇੰਨਾ ਚੰਗਾ ਵੀਜ਼ਾ ਦੇਣ ਵਾਲੀ ਕੰਟਰੀ ਹੈ ਔਰ ਜਸਮੀਤ ਜੀ ਔਰ ਤੁਸੀਂ Germany 'ਚ ਬਹੁਤ ਸਾਰੇ ਸਟੂਡੈਂਟਸ ਨੂੰ ਵੀਜ਼ਾ ਲੈ ਕੇ ਦਿੱਤੇ। ਰਿਫਿਊਜ਼ਲ ਆਉਣ ਦੇ ਕਾਰਨ ਕੀ ਹੈ Germany ਦੇ ਵਿੱਚ ਵਿਦਿਆਰਥੀਆਂ ਨੂੰ, ਇੱਕ ਤਾਂ ਇਹ ਦੱਸੋ, ਦੂਸਰਾ ਲੈਂਡਮਾਰਕ ਦਾ ਵੀਜ਼ਾ ਟ੍ਰੈਂਡ ਕੀ ਹੈ, ਕਿੰਨੇ ਸਕਸੈਸ ਰੇਟ ਆ ਰਹੇ?
ਸਰ ਦੇਖੋ, ਵਾਹਿਗੁਰੂ ਦੀ ਮਿਹਰ ਨਾਲ ਲੈਂਡਮਾਰਕ ਦੀ ਵੀਜ਼ਾ ਸਕਸੈਸ ਰੇਸ਼ੋ ਇਸ Time Germany ਨੂੰ ਲੈ ਕੇ ਕਾਫੀ ਅੱਛੀ ਚੱਲ ਰਹੀ ਹੈ ਐਂਡ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਪਹਿਲੇ ਪੌੜੀ ਤੇ ਉੱਤੇ ਹੀ ਦੱਸ ਦਈਏ ਕਿ ਉਹਦੀ probability of visa based on her experience ਕੀ ਹੈਗੀ ਆ। ਇਸ Time ਦੇ ਉੱਤੇ ਜੋ ਅਸੀਂ ਟ੍ਰੈਂਡ ਦੇਖ ਰਹੇ ਹਾਂ, ਕਾਫੀ ਬੱਚੇ ਸਾਡੇ ਕੋਲ ਵੀ ਆ ਰਹੇ ਨੇ ਕਿ ਉਹਨਾਂ ਦਾ Germany ਦਾ ਰਿਫਿਊਜ਼ਲ ਆਇਆ ਹੈ। ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ ਕਿ Germany ਪਿਛਲੇ ਦਸ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਕਿ ਲੈਂਡਮਾਰਕ ਜੋ ਹੈ ਪ੍ਰਮੋਟ ਕਰ ਰਿਹਾ ਹੈ, ਪਰ ਰੀਸੈਂਟਲੀ Germany ਦਾ ਜੋ ਟ੍ਰੈਂਡ ਹੈ, ਜਿਵੇਂ ਕਿ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਾਫੀ ਮੈਂ ਨਿਊਜ਼ਪੇਪਰਸ ਜਾਂ ਕਹਿ ਲਓ ਐਡਵਰਟੀਜ਼ਮੈਂਟ ਦੇਖਦਾ ਹੈ ਕਿ ਜਿਸ 'ਚ ਕਿਹਾ ਜਾਂਦਾ ਹੈ, ਸੋਸ਼ਲ ਮੀਡੀਆ ਤੇ ਦੇਖਿਆ ਵੈਸੇ ਮੋਸਟਲੀ, ਕਿ ਹੁਣ Canada ਨਵਾਂ Canada ਬਣ ਗਿਆ ਹੈ Germany, Germany is a new Canada, right? Germany and Canada two different countries, and ਜਿਹਨੇ ਕਦੇ Germany ਪ੍ਰਮੋਟ ਨਹੀਂ ਕੀਤਾ ਉਹ ਰਿਫਿਊਜ਼ਲ ਹੀ ਲੈ ਕੇ ਆਏਗਾ। So Germany is not not as like easy ਜਿੰਨਾ ਮਤਲਬ ਕਿਹਾ ਜਾ ਰਿਹਾ ਹੈ ਕਿ ਐਕਸਪੀਰੀਅੰਸ ਕੰਸਲਟੈਂਟ ਹੈ ਜੋ ਤੁਹਾਨੂੰ ਗਾਈਡ ਕਰ ਸਕਦਾ ਹੈ ਕਿ ਪੀਟੀਈ ਦੇ ਉੱਤੇ ਫਾਈਲ ਨਹੀਂ ਲਾਉਣੀ, ਜੇ ਆਈਲੈਟਸ ਦਾ ਸਕੋਰ ਛੇ ਸਾਢੇ ਪੰਜ ਹੈ ਉਹਦੇ ਉੱਤੇ ਅਸੈਪਟੇਬਿਲਿਟੀ ਤਾਂ ਹੈ, ਸਾਢੇ ਪੰਜ ਓਵਰਆਲ ਦੇ ਉੱਤੇ ਵੀ ਅਸੈਪਟੇਬਿਲਿਟੀ ਹੈ। ਬਾਰ੍ਹਵੀਂ ਦੇ ਵਿੱਚ ਜੇ ਪਰਸੈਂਟੇਜ ਘੱਟ ਆ ਗਈ ਲੇਕਿਨ ਦਸਵੀਂ ਚੋਂ ਸੱਠ ਪਰਸੈਂਟ ਆ, ਬਾਰ੍ਹਵੀਂ ਚ ਜੇ ਚਾਲੀ ਪਰਸੈਂਟ ਨੰਬਰ ਵੀ ਨੇ, ਪੰਤਾਲੀ ਪਰਸੈਂਟ ਨੰਬਰ ਨੇ, ਤਾਂ ਵੀ ਅਸੀਂ ਅਪਲਾਈ ਕਰ ਸਕਦੇ ਹਾਂ। ਬਟ ਕੀ ਕਰਨਾ ਚਾਹੀਦਾ ਹੈ, ਕੀ ਵੀਜ਼ਾ ਪ੍ਰੋਬੇਬਿਲਿਟੀ ਹੈ, ਜੇ ਅਕੈਡਮਿਕ ਪਰਸੈਂਟੇਜ ਘੱਟ ਆ, ਬੈਂਡ ਠੀਕ ਨੇ, ਬਟ ਬੱਚੇ ਦਾ ਐਕਸਪੀਰੀਅੰਸ ਚੰਗਾ ਹੈ ਜਾਂ ਫਿਰ ਬੱਚੇ ਨੇ ਕੋਈ ਇੱਦਾਂ ਦਾ ਪ੍ਰੋਜੈਕਟ ਬਣਾਇਆ ਹੋਇਆ ਹੈ ਆਪਣੀ ਸਕੂਲ ਲਾਈਫ ਦੇ ਵਿੱਚ ਜੋ ਉਹਨੂੰ ਹੈਲਪ ਕਰ ਸਕਦਾ ਹੈ ਚੰਗੇ ਫਿਊਚਰ ਦੇ ਵਾਸਤੇ, so I don't think so ਕਿ ਉਸ ਬੱਚੇ ਨੂੰ ਇੱਕ ਇਨਐਕਸਪੀਰੀਅੰਸ ਕੰਸਲਟੈਂਟ ਕੋਲ ਜਾ ਕੇ ਆਪਣਾ ਕੇਸ ਪ੍ਰੋਸੈਸ ਕਰਵਾਉਣਾ ਚਾਹੀਦਾ ਹੈ। ਲੈਂਡਮਾਰਕ ਦੇ ਕੋਲ ਲੱਗੇ ਹੋਏ ਵੀਜ਼ੇ ਦੇਖੋ, ਸਾਡੇ ਬੱਚਿਆਂ ਦੇ ਟੈਸਟੀਮੋਨੀਅਲ ਸੁਣੋ, ਸਾਡੇ ਤੇ ਨਹੀਂ ਭਰੋਸਾ ਸਾਡੇ ਬੱਚਿਆਂ ਤੇ ਸੁਣ ਲਓ। So visa definitely recently impact ਆਇਆ ਹੈ, ਬਟ ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ anybody and everybody is thinking that ਕਿ ਉਹ ਪ੍ਰਮੋਟ ਕਰ ਸਕਦੇ ਨੇ Germany ਨੂੰ, ਬਟ ਇੰਨਾ ਆਸਾਨ ਨਹੀਂ ਹੈ Germany ਪ੍ਰਮੋਟ ਕਰਨਾ। ਠੀਕ ਹੈ ਜੀ, Offer Letter ਆ ਜਾਂਦੀ ਹੈ, A P S apply ਕਰਨ ਨੂੰ Time ਲੱਗਦਾ। ਦੇਖੋ ਨਵੀਂ ਪਾਲਿਸੀ ਆਈ ਹੈ ਇੱਕ, ਐਨਾਬਿਨ, ਐਨਾਬਿਨ ਤਾਂ ਪੁਰਾਣਾ ਹੀ ਹੈ, ਬਟ H plus ਜਾਂ H plus minus category ਵਾਲਾ ਬੱਚਾ ਹੀ ਹੈ ਜਿਹੜਾ, ਉਹ ਬੱਚਾ ਜਿਸ University ਤੋਂ ਪੜ੍ਹਿਆ ਹੈ, ਉਹ ਜੇ H plus ਜਾਂ H plus minus category ਦੇ ਵਿੱਚ ਆਉਂਦਾ ਹੈ ਤਾਂ ਹੀ ਉਹ Germany ਦੇ ਵਿੱਚ ਆਪਣੀ ਫਾਈਲ ਲੌਂਚ ਕਰ ਸਕਦਾ ਹੈ, ਉਹਦੀ ਅਸੈਪਟੈਂਸ ਤਾਂ ਹੀ ਹੋਏਗੀ ਐਮਬੈਸੀ ਦੇ ਵਿੱਚ। ਸੋ ਇਹ ਇੱਕ ਅਜਿਹੀ ਫੀਡਬੈਕ ਹੈ, ਸ਼ਾਇਦ ਮੈਂ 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 ਸਮਝਦਾ ਕਿ ਬਹੁਤ ਸਾਰੇ ਅਜਿਹੇ, ਅਗੇਨ ਮਾਫੀ ਚਾਹੁੰਦਾ, ਬਟ ਕੰਸਲਟੈਂਟ ਹੋਣਗੇ ਜਿਨ੍ਹਾਂ ਨੂੰ ਇਹ ਪਤਾ ਵੀ ਨਹੀਂ ਹੋਏਗਾ। ਹੁਣ ਸਟੇਟ ਐਕ੍ਰੈਡਿਟਡ University ਹੈ ਜੋ H plus H minus category ਜਾਂ ਫਿਰ ਜੋ ਐਨਾਬਿਨ ਹੈ, ਉਹਦੇ ਬਾਰੇ ਇੰਪੋਰਟੈਂਟ ਇਨਫੋਰਮੇਸ਼ਨ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਸਟੇਟ ਐਕ੍ਰੈਡਿਟਡ ਅਪਲਾਈ ਕਰਦੇ ਹੋ, ਇਹ ਨੀਡ ਹੈ।
ਹੂੰ
ਪਰ ਜਦੋਂ ਤੁਸੀਂ ਇੱਕ Private University 'ਚ ਅਪਲਾਈ ਕਰਦੇ ਹੋ, ਉੱਥੇ ਉਹਦੇ ਬਿਨਾਂ ਵੀ ਕਰ ਸਕਦੇ ਹੋ। ਡਿਸਟੈਂਸ ਐਜੂਕੇਸ਼ਨ ਨੂੰ ਲੈ ਕੇ ਕੀ ਰਿਕੁਆਇਰਮੈਂਟ ਹੈ, ਡਿਸਟੈਂਸ ਐਜੂਕੇਸ਼ਨ ਦੀ ਅਸੈਪਟੇਬਿਲਿਟੀ ਕੀ ਹੈ, ਕੀ ਉਸ University ਦੀ ਅਸੈਪਟੇਬਿਲਿਟੀ H plus H minus ਹੁੰਦੀ ਹੈ ਜਾਂ ਨਹੀਂ। ਇਹ ਬਹੁਤ ਟੈਕਨੀਕਲ ਗੱਲਾਂ ਨੇ, ਜੇ ਮੈਂ ਤੁਹਾਡੇ ਪਲੇਟਫਾਰਮ ਦੇ ਉੱਤੇ ਸ਼ੇਅਰ ਕਰੂੰਗਾ ਤਾਂ ਸ਼ਾਇਦ ਸਾਨੂੰ ਸ਼ਾਮਾਂ ਪੈ ਜਾਣਗੀਆਂ, ਪਰ ਇਹੀ ਅਵੇਅਰਨੈਸ ਸ਼ਾਇਦ ਉਹ ਲੈਕ ਕਰ ਰਹੇ ਨੇ, ਜਿਹਦੇ ਕਰਕੇ ਵੀਜ਼ਾ ਰਿਫਿਊਜ਼ਲ ਵੱਧ ਰਹੀ ਹੈ। ਤੇ ਮੇਰੀ ਰਿਕੁਐਸਟ ਹੈ ਬੱਚਿਆਂ ਨੂੰ ਕਿ ਲੈਂਡਮਾਰਕ ਨੂੰ ਮਿਲੋ, ਬਟ ਇੱਕ ਜੈਨੂਇਨ ਕੰਸਲਟੈਂਟ ਜਿਹਨੇ ਦਸ ਬਾਰਾਂ ਸਾਲ ਤੋਂ ਜਾਂ ਕਾਫੀ ਸਮੇਂ ਤੋਂ Germany ਪ੍ਰਮੋਟ ਕੀਤਾ ਹੈ, ਉਹ ਤੋਂ ਅੰਡਰਸਟੈਂਡਿੰਗ ਲਓ ਕਿ ਵੀਜ਼ਾ ਅਪਲਾਈ ਕਰਨਾ ਹੈ ਜਦੋਂ ਕੀ ਸਟੈਪਸ ਨੇ, ਫਾਈਲ ਐਮਬੈਸੀ 'ਚ ਲੱਗਣੀ ਹੈ, ਜਿਹੜੀ University 'ਚ ਅਪਲਾਈ ਕੀਤਾ ਹੈ ਉਹ University ਦੀ ਫਾਈਲ V F S ਜਾਣੀ ਹੈ, ਇਹ ਸਮਝੋ, ਅਪਾਇੰਟਮੈਂਟ ਨੂੰ ਕਿੰਨਾ Time ਲੱਗਦਾ ਹੈ, ਕਿਹੜਾ ਇਨਟੇਕ ਜ਼ਰੂਰੀ ਹੈ। So that's the key, and honestly speaking ਸਾਡਾ ਸਕਸੈਸ ਰੇਸ਼ੋ ਸਰ ਬਹੁਤ ਅੱਛਾ ਚੱਲ ਰਿਹਾ ਹੈ, ਰਾਈਟ? ਸਾਡੇ ਸਾਡੇ ਨੱਬੇ ਪਰਸੈਂਟ ਤੋਂ ਵੱਧ ਬੱਚਿਆਂ ਦੇ ਵੀਜ਼ਾ ਆ ਰਹੇ ਨੇ ਤੇ ਅਸੀਂ ਜੇ ਕੋਈ ਇੱਦਾਂ ਦੀ ਸਿਚੁਏਸ਼ਨ ਆਉਂਦੀ ਵੀ ਹੈ ਤਾਂ ਅਸੀਂ ਉਹਨਾਂ ਨੂੰ ਰੀਲੌਜਮੈਂਟ ਵੱਲ ਲੈ ਕੇ ਜਾਈਦਾ ਹੈ। ਸੋ ਕਿਸੇ ਐਂਡ ਤੁਹਾਡੇ ਪਲੇਟਫਾਰਮ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਕਿ ਕਿਸੇ ਵੀ ਵਿਦਿਆਰਥੀ ਦਾ ਕਿਸੇ ਵੀ ਕੰਟਰੀ ਤੋਂ ਰਿਫਿਊਜ਼ਲ ਹੈ, ਸਾਨੂੰ ਜ਼ਰੂਰ ਮਿਲੋ, ਇੱਕ ਵਾਰੀ ਐਡਵਾਈਸ ਲਈ ਜ਼ਰੂਰ ਮਿਲੋ। ਮੈਂ ਨਹੀਂ ਕਹਿੰਦਾ ਵਾਚ ਕਰੋ।
ਬਿਲਕੁਲ ਬਿਲਕੁਲ
ਮੈਂ ਇਸ Time, ਮੈਂ ਤੁਹਾਨੂੰ ਸੱਚ ਦੱਸਾਂ ਤਾਂ ਮੈਂ ਬਹੁਤ ਸਾਰੇ ਅਜਿਹੇ ਵਿਦਿਆਰਥੀਆਂ ਨਾਲ ਗੱਲ ਕਰ ਰਿਹਾ ਹਾਂ, ਖੁਦ ਕਰ ਰਿਹਾ, ਜੋ Canada ਦੇ ਵਿੱਚ ਬੇਸਡ ਆਊਟ ਨੇ ਐਂਡ ਉਹਨਾਂ ਦੇ ਐਕਸਟੈਂਸ਼ਨ ਦੇ ਰਿਫਿਊਜ਼ਲ ਆ ਗਏ ਨੇ।
ਹੂੰ
ਸੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਅਸੀਂ ਕੋਈ ਚਾਰਜੇਸ ਨਹੀਂ ਲੈ ਰਹੇ ਤੁਹਾਡੇ ਤੋਂ। ਤੁਸੀਂ ਸਾਡੇ ਤੋਂ ਗਾਈਡੈਂਸ ਲੈਣਾ ਚਾਹੁੰਦੇ ਹੋ, ਜੀ ਸਦਕੇ ਲਓ। ਅਸੀਂ ਤਾਂ ਬਾਰ-ਬਾਰ ਕਹਿੰਦੇ ਹਾਂ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਹੈ, ਸਾਡੇ ਨਾਲ ਗੱਲ ਕਰੋ, ਗਾਈਡੈਂਸ ਲਓ, ਪ੍ਰੋਸੈਸ ਅੱਗੇ ਕਰਾਉਣਾ ਚਾਹੁੰਦੇ ਹੋ, ਜੀ ਸਦਕੇ ਕਰਾਓ, ਬਟ ਨੌਲੇਜ ਦੇ ਕੋਈ ਪੈਸੇ ਨਹੀਂ ਅਸੀਂ ਲੈਂਦੇ। ਨੌਲੇਜ ਸ਼ੇਅਰ ਅਸੀਂ ਫ੍ਰੀ 'ਚ ਹੀ ਕਰੀਦੀ ਹੈ।
ਜੀ, ਚਲੋ, ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਇਹ ਨੰਬਰ ਹੈ। ਸਾਰੇ ਵਿਦਿਆਰਥੀ ਇਸ ਨੰਬਰ ਤੇ ਸੰਪਰਕ ਕਰਨ ਜਿਨ੍ਹਾਂ ਨੇ Germany ਦੀ ਫਾਈਲ ਲਾਉਣੀ ਹੈ ਅਗਲੇ ਇਨਟੇਕਸ ਦੀ, ਉਹ ਵੀ ਅਮਨਦੀਪ ਅਮਨਦੀਪ ਜੀ ਦੇ ਨਾਲ ਗੱਲ ਕਰ ਸਕਦੇ ਨੇ। Thank you so much, thank you so much.
Thank thank you, thank you so much ਜੀ।
ਸਤਿ ਸ਼੍ਰੀ ਅਕਾਲ।